ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਐਸਐਚਓ ਛੇਹਰਟਾ ਸ਼੍ਰੀ ਵਿਨੋਦ ਜੀ, ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ, ਇਹਨਾਂ ਨੇ ਇੱਕ ਬੰਦਾ ਅਰੈਸਟ ਕੀਤਾ ਹੈ। ਅ, ਉਹਦੇ ਅ, ਇੱਕ ਐਫ ਆਈ ਆਰ ਰਜਿਸਟਰ ਕੀਤੀ, ਐਫ ਆਈ ਆਰ ਨੰਬਰ ਤਿਰਾਨਵੇਂ, ਤੇ ਬੰਦੇ ਦਾ ਨਾਮ ਹੈ ਪ੍ਰਿੰਸ। ਤੇ ਇਹਦੇ ਕੋਲੋਂ ਇਹਨਾਂ ਨੇ ਪੰਜ ਸੌ ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ, ਨਾਲ ਪੰਜਾਹ ਹਜ਼ਾਰ ਰੁਪਏ ਡਰੱਗ ਮਨੀ ਤੇ ਗੋਲਡ ਆਰਨਾਮੈਂਟਸ। ਤੇ ਇਸ ਬੰਦੇ ਦੀ ਉਮਰ ਅ, ਤਕਰੀਬਨ ਬੱਤੀ ਸਾਲ ਦੇ ਲਾਗੇ ਤਾਗੇ ਹੈ ਤੇ ਤਕਰੀਬਨ ਸੱਤਵੀਂ ਕਲਾਸ ਤੱਕ ਪੜ੍ਹਿਆ ਤੇ ਲੇਬਰਰ ਦਾ ਕੰਮ ਕਰਦਾ ਹੈ। ਤੇ ਇਹਦੀ ਜਿਹੜੀ ਰਿਕਵਰੀ ਹੈ, ਸਾਨੂੰ ਅਕਿਊਜ਼ਡ ਦੇ ਘਰੋਂ ਹੀ ਮਿਲੀ ਹੈ, ਜਿਹੜਾ ਗੁਰੂ ਨਾਨਕ ਵੜਾ ਅੰਮ੍ਰਿਤਸਰ ਜਿਹੜਾ ਅਕਿਊਜ਼ਡ ਦਾ ਘਰ ਹੈ, ਉਥੋਂ ਰਿਕਵਰੀ ਹੋਈ ਹੈ। ਤੇ ਜਿਹੜਾ ਅ, ਪੁਲਿਸ ਪਾਰਟੀ ਨੇ ਆਪਰੇਸ਼ਨ ਪਲਾਨ ਕੀਤਾ ਸੀ, ਅ, ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਸੀਕ੍ਰੀਟ ਆਪਰੇਸ਼ਨ ਪਲਾਨ ਕਰਕੇ ਤੇ ਬੰਦੇ ਨੂੰ ਵੀ ਨੈਬ ਕੀਤਾ ਤੇ ਅ, ਸਰ ਉਹਦੀ ਪੁੱਛਗਿੱਛ ਤੇ ਰਿਕਵਰ ਵੀ ਕੀਤਾ।